हां जी मित्रों ਜਿਵੇਂ ਕਿ ਬਈ ਤੁਹਾਨੂੰ ਪਤਾ ਆਪਣੇ ਕੋਲੇ ਕੇਸ ਆਇਆ ਸੀ ਬਈ ਇਹ ਜਿਹੜਾ ਹੈਗਾ ਸਾਂਬਰ ਠੀਕ ਹੈ ਤੇ ਇਹ ਨਾ ਬਈ ਹੁਣ ਇਹ ਸੈਟਾ ਖਾਣ ਪੀਣ ਵੀ ਇਹਦਾ ਸਹੀ ਰਹਿੰਦਾ ਨਾ ਤੇ ਮਾਰਦਾ ਵੀ ਨਹੀਂ ਤੇ ਇਹ ਨਾ ਬਈ ਜਿਹੜਾ ਆਪਣਾ ਜੋਰਾ ਸੀਗਾ ਉਹਦਾ ਬਈ ਨਾ ਸੀਗਾ ਜੋਰਾ ਹਨਾ ਆਪਾਂ ਇਹਦਾ ਨਾਮ ਵੀ ਅੱਜ ਤੋਂ ਬਈ ਜੋਰੀ ਰੱਖਦੇ ਆ ਠੀਕ ਹੈ ਤੇ ਜਿਹੜੇ ਦੇ ਜਾਖਮ ਸੀਗੇ ਪਿਛਲੇ ਪੈਰਾਂ ਦੇ ਹੁਣ ਸੈਟ ਨੇ ਵੈਸੇ ਤਾਂ ਵੈਸੇ ਤਾਂ ਬਈ ਕੰਕਰੀਟ ਦੀਆਂ ਜਿਹੜੀਆਂ ਨਹਿਰਾ ਬਣੀਆਂ ਨੇ ਉਹਨਾਂ ਨੇ ਖਤਮ ਕਰਤੇ ਸੀ ਪਰ ਸਿਆਣਾ ਬਹੁਤਾ ਮਾਰਦਾ ਹੈ ਨਹੀਂ ਰੋਜ਼ ਹੁੰਦੇ ਆ ਉਹ ਮਾਰਦੇ ਹੁੰਦੇ ਆ ਠੀਕ ਆ ਆਪਾਂ ਕਿਵੇਂ ਮਰਜੀ ਆ ਇਹਦਾ ਹੱਥ ਲਾਈ ਜਾਈਏ ਇਹਦੇ ਤੇ ਹੁਣ ਸੈਟ ਆ ਬਈ ਇਹ ਤੇ ਇਹਨੂੰ ਇੱਥੇ ਬਈ ਕੋਈ ਅਚਾਨੀ ਠੰਡ ਇਹ ਘੱਟ ਮਾਰਦੇ ਹੁੰਦੇ ਨੇ ਬਾਗਲ ਹੈਗਾ ਬਣਿਆ ਹੋਇਆ ਬਹੁਤ ਘੈਂਟ ਇਹਦਾ ਪ੍ਰਬੰਧ ਆ ਬਈ ਤੇ ਬਾਕੀ ਆਪਾਂ ਸਾਰੇ ਜਗਲਾਤ ਮਹਿਕਮਾ ਵਾਲਿਆਂ ਨੂੰ ਬਈ ਸਨੇਹਾ ਲਾਤਾ ਸੀਗਾ ਚਲੋ ਕਿਸੇ ਨੇ ਨਹੀਂ ਸੁਣੀ ਹੈਣਾ ਕੋਈ ਚੱਕਰ ਨਹੀਂ ਬਈ ਆਪਣੇ ਕੋਲੇ ਪਰਮਾਤਮਾ ਨੇ ਤਾਂ ਸਾਰਾ ਕੁਝ ਹੈ ਦਾਣੇ ਵੀ ਹੈਗੇ ਆ ਸਬਜ਼ੀਆਂ ਵੀ ਖੇਤਾਂ 'ਚ ਹੈਗੀਆਂ ਪੱਤੇ ਵੀ ਹੈਗੇ ਨੇ ਆਪਾਂ ਇਹਨੂੰ ਪਾਈ ਜੰਨੇ ਆ ਤੇ ਠੰਡ ਦਾ ਟਾਈਮ ਆ ਮਿੱਤਰੋ ਤੇ ਬਾਕੀ ਬਈ ਉਹਨਾਂ ਦੀ ਅੱਜ ਬੋਲਤੀ ਬੰਦ ਹੋਣ ਵਾਲਾ ਕੰਮ ਆ ਵੀ ਜਿਹੜੇ ਕਹਿੰਦੇ ਵੀ ਤੇਰੇ ਤੇ ਪਰਚਾ ਹੋ ਜੂ ਆਪਾਂ ਕਾਨੂੰਨ ਚ ਆ ਬਈ ਕਾਨੂੰਨ ਤੋਂ ਆਪਾਂ ਕਦੇ ਵਾਰ ਨਹੀਂ ਹੁੰਦੇ ਬੇਸ਼ੱਕ ਕੁਛ ਵੀ ਆਪਾਂ ਸੇਵਾ ਕਰ ਰਹੇ ਆ ਆਪਾਂ ਸਾਰੇ ਜਗਲਾਤ ਮਹਿਕਮਾ ਵਾਲਿਆਂ ਨੂੰ ਮਤਲਬ ਸੁਨੇਹਾ ਲਾਤਾ ਠੀਕ ਆ ਨਾ ਕੋਈ ਲਿਜਾਵੇ ਬੇਸ਼ੱਕ ਕੋਈ ਵਾਲ ਨਹੀਂ ਪਰ ਆਪਾਂ ਇਹਦੀ ਸੇਵਾ ਕਰਾਂਗੇ ਠੀਕ ਆ ਪ੍ਰਮਾਤਮਾ ਨੇ ਸੇਵਾ ਲਈ ਆ ਬਈ ਹਣਾ ਇੰਨਾ ਕੁ ਬਲ ਬਖਸ਼ਾ ਹੈਗਾ ਆਪਾਂ ਸੇਵਾ ਕਰੀ ਜੰਨੇ ਆ